ਲਓ ਬਾਈ ਜੀ, ਕੀ ਹਾਲ ਚਾਲ ਆ ਦੋਸਤੋ? ਬਾਈ ਜੀ, ਸਾਰੇ ਕਬੂਤਰਾਂ ਵਾਲੇ ਭਰਾਵਾਂ ਦੇ ਕਬੂਤਰ ਠੀਕ ਠਾਕ ਆ? ਤੇ ਬਾਈ ਜੀ, ਆਪਾਂ ਲੱਗੇ ਆ ਜੀ vlog ਦੀ ਸਟਾਰਟਿੰਗ ਕਰਨ, ਤੇ ਆਪਾਂ ਲੱਗੇ ਸੀਗੇ ਜਾਨਵਰਾਂ ਨੂੰ ਪਾਣੀ ਲਾਉਣ ਤੇ ਛੱਡਣ। ਤੇ ਜੋਤ ਇੱਧਰ ਕੰਮ ਜਿਹਾ ਕਰੀ ਜਾਂਦਾ ਸਕੂਲ ਦਾ। ਤੇ ਇਹਨੂੰ ਮੈਂ ਕਿਹਾ ਯਾਰ ਕੈਮਰਾ ਫੜ ਲਾ, ਇਹ ਕੈਮਰਾ ਨਹੀਂ ਫੜਦਾ, ਕੋਈ ਆਖੇ ਨਹੀਂ ਲੱਗਦਾ ਵੀ ਫੜ ਲਾ। ਲਓ ਜੀ ਬਾਈ, ਧੀਰੇ ਕੇ ਤਾਂ ਉਹ ਫਿਰਦੇ ਵਗ, ਇਹ ਜੇ ਦਿਖ ਗਿਆ ਤਾਂ ਇੱਥੋਂ ਆ ਜਾਂਦਾ। ਵਾਹ। ਲਓ ਜੀ ਬਾਈ, ਤਿੰਨ ਤਾਂ ਆ ਜਾਂਦੇ ਆ ਵੀ ਤੁਰੇ ਆਉਂਦੇ ਉਰਾਂ ਨੂੰ, ਆ ਵੀ ਆ ਗਏ। ਤੇ ਤਿੰਨ ਧੀਰੇ ਕੇ ਦੇ ਕਬੂਤਰਾਂ ਫਿਰਦੇ ਆ। ਲਓ ਜੀ ਬਾਈ ਜੀ, ਆਹ ਤਾਂ ਤਿੰਨ ਉਤਰੇ ਤੇ ਦੋ ਨਹੀਂ ਉਤਰੇ ਆਪਣੇ। ਆਹ ਤਾਂ ਉਤਰੇ ਆਏ ਆ ਤੇ ਦੋ ਨਹੀਂ ਉਤਰੇ ਗੇ, ਟੂਸਿਆਂ ਵਾਲਾ ਤੇ ਬਗਲ ਝਾਲਰ ਵਾਲਾ। ਤੇ ਉਹ ਦੀਂਹਦੇ ਵੀ ਨਹੀਂ ਗੇ, ਕਿਤੇ ਇਹ ਨਾ ਹੋਵੇ ਅੱਜ ਆਪਣਾ ਨੰਬਰ ਆ ਜੇ। ਲਓ ਬਾਈ ਮਿੱਤਰੋ, ਆਪਣੇ ਵੀ ਅੱਜ ਦੋ ਨਹੀਂ ਦੀਂਹਦੇ, ਇੱਕ ਟੂਸਿਆਂ ਵਾਲਾ ਤੇ ਬਗਲ ਝਾਲਰ ਵਾਲਾ। ਪਾਣੀ ਵਾਲੇ ਤਾਂ ਤਿੰਨੇ ਆ ਆਉਂਦੇ ਤੇ ਉਹ ਜਮਾਂ ਹੀ ਨਹੀਂ ਦਿਸੇ ਬਾਈ, ਕਿੱਥੇ ਆ ਕਿੱਥੇ ਨਹੀਂ। ਤੇ ਬਹੁਤ ਚਿਰ ਦਾ ਮੱਥਾ ਮਾਰੀ ਜਾਂਦਾ ਤੇ ਨਹੀਂ ਦਿਸੇ। ਹੁਣ ਬਾਈ ਜੱਸੇ ਨੂੰ ਫੋਨ ਕੀਤਾ ਸੀਗਾ, ਮੈਂ ਕਿਹਾ ਯਾਰ ਜੀ ਮਾੜੀ ਮਾਰੀ ਨਿਗਾਹ ਇੱਥੇ ਪਿੰਡ ਤੁਹਾਡੇ। ਜੀ ਬਾਈ ਮਿੱਤਰੋ, ਗੱਡੀ ਆਪਣੀ ਤਿਆਰ ਆ ਤੇ ਆਪਣੇ ਕਬੂਤਰ ਵੀ ਦੋ ਨਹੀਂ ਦਿਸੇ ਬਾਈ, ਟੂਸਿਆਂ ਵਾਲਾ ਤੇ ਝਾਲਰ ਵਾਲਾ, ਟੂਸਿਆਂ ਵਾਲੀ ਤੇ ਝਾਲਰ ਵਾਲਾ। ਤੇ ਕਾਫੀ ਟਾਈਮ ਦਾ ਨਿਗਾਹ ਮਾਰੀ ਜਾਂਦਾ ਤੇ ਬਾਈ ਹੁਣ ਆਪਾਂ ਚੱਲਦੇ ਆਂ ਵੇਖਣ, ਮੁੰਡੇ ਨੂੰ ਲੈਂਦੇ ਆਂ ਨਾਲ ਤੇ ਵੇਖ ਕੇ ਆਉਂਦੇ ਆਂ।
ਦੂਜੇ ਕਬੂਤਰ ਦੋ ਵਾਰੀ ਉਤਰੇ, ਉਹਨਾਂ ਨਾਲ ਨਹੀਂ ਉਤਰੇ ਨਹੀਂ। ਚਲੋ ਬਾਈ ਵੇਖ ਕੇ ਆਉਂਦੇ ਹਾਂ, ਦੇਖਦੇ ਆ ਫਿਰ। ਬਾਈ ਜੀ ਟੂਸੇ ਵਾਲਾ ਤਾਂ ਉਤਰਿਆ ਆ ਤੇ ਹੁਣ ਰਹਿ ਗਈ ਝਾਲਰ ਬਗਲ ਵਾਲੀ। ਤੇ ਆ ਜਾਂਦਾ ਟੂਸੇ ਵਾਲਾ, ਆ ਜਾਂਦਾ ਬਾਈ। ਝਾਲਰ ਬਗਲ ਵਾਲਾ ਰਹਿ ਗਿਆ ਇਕੱਲਾ, ਹੁਣ ਉਹਨੂੰ ਮਾਰਦੇ ਆ ਨਿਗਾਹ। ਇਹ ਚਾਰ ਤਾਂ ਉਤਰਿਆ ਏ ਤੇ ਉਹ ਰਹਿ ਗਿਆ ਬਾਈ ਇੱਕ। ਆ ਜਾਂਦੇ ਚਾਰੇ। ਬਾਈ ਮਿੱਤਰੋ, ਪੰਜੇ ਹੀ ਆ ਗਏ ਆਪਣੇ। ਆ ਜਾਂਦੇ, ਫੇਰ ਚੜ੍ਹੀ ਜਾਂਦੇ ਆ। ਆ ਜਾਂਦੇ। ਆ ਜਾਂਦੇ, ਝਾਲਰ ਵਾਲੇ ਦਾ। ਆ ਜਾਂਦੇ ਚਾਰੇ। ਤੇ ਉਹ ਰਹਿ ਗਿਆ ਝਾਲਰ ਵਾਲਾ, ਉਹ ਵੀ ਆ ਜਾਊਗਾ। ਕੋਠੇ ਤੇ ਖੜ੍ਹੇ ਆ। ਆ ਜਾਂਦੇ ਤਿੰਨੇ, ਆ ਜਾਂਦੇ। ਦੂਜੇ ਦੋ ਫੇਰ ਤਾਂ ਹੀ ਮੁੜ ਗਏ ਆ। ਆ ਗਿਆ ਝਾਲਰ ਵਾਲਾ ਵੀ। ਚਲ ਕੋਈ ਨਹੀਂ। ਲਓ ਜੀ ਬਾਈ ਜੀ, ਜਿਹੜੇ ਪਾਣੀ ਵਾਲੇ ਆ ਉਹ ਤਾਂ ਥੱਲੇ ਵੜੀ ਜਾਂਦੇ ਆ, ਤੇ ਜਿਹੜੇ ਸੁੱਕੇ ਆ ਦੋ, ਉਹ ਰੱਬ 'ਚ ਵੜੀ ਜਾਂਦੇ। ਲੈ ਜੀ, ਕੈਮਰੇ 'ਚ ਆ ਗਏ ਤਾਂ ਊਂ ਤਾਂ ਚੜ੍ਹੀ ਜਾਂਦੇ ਆ, ਪਾਣੀ ਵਾਲੇ ਵੀ ਆ ਚੜ੍ਹੀ ਜਾਂਦੇ ਆ, ਤੇ ਉਹ ਰੱਬ 'ਚ ਹੀ ਵੜੇ ਫਿਰਦੇ ਆ ਜਿਹੜੇ ਸੁੱਕੇ ਆ। ਲਓ ਜੀ ਬਾਈ, ਬਹੀ ਜਾਂਦਾ। ਬਹਿ ਜਾ, ਬਹਿ ਜਾ, ਬਹਿ ਜਾ, ਸ਼ਾਬਾਸ਼। ਲਓ ਜੀ ਬਾਈ, ਬਹਿ ਗਿਆ। ਆ ਬਹਿ ਗਿਆ ਬਾਈ ਚੀਨਾ, ਆ ਜਾ, ਆ ਜਾ। 12:15 ਆ ਗਏ ਬਾਈ। ਇੱਕ ਤਾਂ ਆ ਬੈਠਾ, ਇਹ ਸੁੱਕਾ ਸੀ, ਇੱਕ ਆ ਬੈਠਾ। ਠੀਕ ਆ, ਬਹਿੰਦੇ ਪਾਣੀ ਵਾਲੇ ਹੀ ਫਿਰਦੇ, ਆਪਾਂ ਝੂਠ ਨਹੀਂ ਮਾਰਦੇ ਗੇ। ਤੇ ਪਰ ਇਹਨਾਂ ਨੇ ਤਾਂ ਕਮਾਲ ਹੀ ਕਰਤੀ ਜਮਾਂ। ਤੇ ਥੱਲੇ ਵੀ ਹੁਣ ਆਏ ਆ ਇਹ। ਇੱਕ ਆ ਬੈਠਾ, ਇੱਕ ਆ ਬੈਠਾ। ਬਾਈ ਜੀ ਸੁੱਕੇ ਬੈਠੇ ਆ 12:15 ਵਜੇ, ਠੀਕ ਆ। ਤੇ ਆ ਪਾਣੀ ਵਾਲਾ ਕਬੂਤਰ ਆ, ਆ ਗਿਆ। ਕਬੂਤਰੀਆਂ ਤਾਂ ਮੁੜ ਗਈਆਂ, ਪਾਣੀ ਵਾਲਾ ਕਬੂਤਰ ਆ, ਲਓ ਇਹ ਵੀ ਆ ਗਿਆ ਬਹਿਣ। ਚਲੋ ਦੇਖਦੇ ਆ ਕੀ ਕਰਦਾ, ਕਬੂਤਰੀਆਂ ਤਾਂ ਮੁੜ ਗਈਆਂ, ਮੁੜੀ ਇਹ ਵੀ ਜਾਂਦਾ। ਲਓ ਬਾਈ ਜੀ, ਕਬੂਤਰੀ ਤਾਂ ਆ ਗਈ ਹੈ ਬਹਿਣ, 1 ਵੱਜ ਗਿਆ। ਤੇ ਦੂਜੇ ਦੋ ਤਾਂ ਹੀ ਖੜ੍ਹੇ ਆ। ਮੈਂ ਵਿਚਾਰ ਹੀ ਬਣਾਈ ਜਾਂਦਾ ਸੀ, ਮੈਂ ਚੱਲ ਬਾਲ ਕੇ ਯਾਰ ਭੜਕਾ ਕੇ। ਇਹਦਾ ਇਹ ਨਹੀਂ ਪਤਾ ਬਹਿਣ ਆਈ ਆ ਕਿ ਮੁੜੂ ਵੀ, ਕੀ ਕਰੂ ਵੀ, ਲੱਗ ਜੂ ਪਤਾ।
ਲਓ ਜੀ, ਚੀਨੀ ਬਹਿ ਗਈ 1:07 ਤੇ, ਇਹਨੂੰ ਬੱਤੀ ਬੁੱਤੀ ਲਾ ਕੇ ਛੱਡਤਾ। ਤੇ ਇੱਕ ਮੈਂ ਜਾਣਾ ਇਕੱਲਾ, ਮੇਰੇ ਕੋਲ ਕੈਮਰਾਮੈਨ ਨਹੀਂ ਹੁੰਦਾ ਕੁਛ ਤਾਂ, ਤਾਂ ਹੀ ਨਹੀਂ ਵੀਡੀਓ ਸਹੀ ਬਣਦੀਆਂ ਵੀ ਬੱਤੀ ਬੁੱਤੀ ਸਾਰਾ ਕੁਛ ਬੰਦਾ ਵਿਖਾਉਂਦਾ। ਤੇ ਦੋ ਰਹਿ ਗਏ ਬਾਈ, ਦੋਵੇਂ ਭੈਣ ਭਰਾ ਹੀ ਰਹਿ ਗਏ। ਕਿੱਧਰ ਭੱਜ ਗਿਆ? ਲਓ ਜੀ ਬਾਈ, ਕਬੂਤਰ ਕਬੂਤਰੀ ਬਹਿ ਗਈ ਆ, 1:15 ਵਜੇ ਬਹਿ ਗਏ ਆ। ਤੇ ਹੁਣ ਇਹਨਾਂ ਨੂੰ ਲੱਗੇ ਆ ਤਾੜਨ, ਤਾੜ ਕੇ ਚੱਲਦੇ ਆ ਤੇ ਬੱਤੀ ਬੁੱਤੀ ਲਾਉਣੀ ਇਹਨਾਂ ਦੀ। ਬਾਈ ਜੀ, ਥੱਲੜਲੇ ਨੇ ਖਿੱਚ ਲਿਆ ਪਾਣੀ ਤੇ ਉਹਨੂੰ ਬਦਾਮ ਦਈਏ। ਉਤਲਾ ਤਾਂ ਬਾਹਲਾ ਡੱਕਵਾਂ ਪੀ ਗਿਆ ਸੀ। ਤੇ ਇਹਨਾਂ ਨੂੰ ਦੇ ਕੇ ਬਦਾਮ ਤੇ ਮੁੜ ਕੇ ਰਹਿ ਜਾਣਗੇ ਚਾਰ ਕਬੂਤਰ ਬਦਾਮਾਂ ਵਾਲੇ, ਹੌਲੀ ਹੌਲੀ ਦੋ ਚੁਗ ਲੈਣਗੇ। ਆਹ ਉਤਲਾ ਕਬੂਤਰ ਤਾਂ ਮੈਨੂੰ ਹੀ ਢਿੱਲਾ ਲੱਗਦਾ, ਇਹਨੂੰ ਦਿੰਦੇ ਆ ਦਵਾਈ ਬੂਟੀ। ਲਓ ਬਾਈ ਜੀ, ਦਾਣਾ ਪਾਣੀ ਪਾਤਾ ਸਾਰਿਆਂ ਨੂੰ ਤੇ ਦਾਣਾ ਪਾਣੀ ਪਾ ਕੇ ਇਹਨਾਂ ਨੂੰ ਤੇ ਆਹ ਕਬੂਤਰ ਵੀ ਅੰਦਰ ਕਰਤੇ ਆ ਕੇਰਾਂ। ਇਹਨਾਂ ਤਿੰਨਾਂ ਨੇ ਬਾਈ ਜੀ ਬਦਾਮ ਲਏ ਆ ਖਾ, ਇਹ ਸਪੈਸ਼ਲ ਕਬੂਤਰਾਂ ਦਾ ਹੀ ਹੈ ਇੱਥੇ, ਕਬੂਤਰਾਂ ਦਾ ਹੀ। ਤੇ ਇਹਦੇ ਚ ਆ ਦੋ ਥੱਲੜਲੇ ਰਹਿੰਦੇ ਆ ਬਦਾਮ ਦੇਣ ਵਾਲੇ, ਇਹਨਾਂ ਨੂੰ ਬਦਾਮ ਦਿੰਨੇ ਆ ਤੇ ਫੇਰ ਖੁਰਾਕ ਚੱਕਣ ਚੱਲਦੇ ਆ ਆਪਾਂ। ਰਾਤ ਨੂੰ ਬਾਈ ਜਾਲੀਆਂ ਬਾਹਰ ਕੱਢ ਦਿਆ ਕਰਾਂਗੇ। ਉਤਲੀਆਂ ਬਦਾਮ ਚੁਗ ਲਏ ਤੇ ਥੱਲੜਲੀ ਨੂੰ ਹੁਣ ਪਾਉਣ ਲੱਗੇ ਆਪਾਂ। ਬਾਈ ਮੈਥੋਂ ਨਾ ਕਾਰਨ ਇਹੀ ਆ ਵੀ ਇਕੱਲੇ ਤੋਂ ਵੀਡੀਓ ਤਾਂ ਨਹੀਂ ਬਣਦੀ, ਮੈਂ ਇਕੱਲਾ ਜਾਣਾ ਹੁੰਦਾ, ਮੈਥੋਂ ਸਹੀ ਬਣਦੀ ਨਹੀਂ। ਜੇ ਕਬੂਤਰ ਲਾਹੁਣ ਜਾਣੇ, ਕੋਈ ਕੈਮਰਾ ਫੜਨਾ ਤਾਂ ਨਹੀਂ ਸਹੀ ਬਣਦੀ। ਮੇਰਾ ਵੀਰ ਸਪੋਰਟ ਕਰਿਆ ਕਰੋ, ਕੋਈ ਨਹੀਂ, ਹੌਲੀ ਹੌਲੀ ਫਿਰ ਵੀਡੀਓ ਆਪਾਂ ਸੈੱਟ ਬਣਾਵਾਂਗੇ ਵਧੀਆ। ਆਪਾਂ ਚੱਲੇ ਆਂ ਖੁਰਾਕ ਲੈਣ ਤੇ ਜੋਤ ਗਿਆ ਪੰਪੂ ਗਾਰਡ 'ਚ ਤੇਲ ਪਾਉਣ ਤੇ ਆ ਸ਼ੇਰ ਫਿਰਦਾ ਬਸ, ਇਹ ਸਕੂਲ ਦਾ ਕੰਮ ਕਰਨ ਪੈਂਦੇ, ਜਨਰੇਟਰ ਚੱਲੀ ਜਾਂਦਾ ਸੀ ਪਹਿਲਾਂ। ਤੇ ਮੈਦਾਨ ਸਾਰਾ ਸਾਫ਼ ਆ ਚਾਰ ਚੁਫੇਰਿਓਂ। ਸਾਡੇ ਪਿੰਡ ਵਾਲਿਆਂ ਦੇ ਕਬੂਤਰ ਭੱਜ ਜਾਂਦੇ ਆ ਤੇ ਹੋਰ ਕਿਸੇ ਦਾ ਕਬੂਤਰ ਬਗਾਨੇ ਪਿੰਡੋਂ ਆ, ਸਾਡੇ ਪਿੰਡ ਤਾਂ ਆਇਆ ਨਹੀਂ ਹਜੇ ਤੀਕਰ। ਤੇ ਖੁਰਾਕ ਚੱਕ ਲਿਆਈਏ ਆਪਾਂ ਤੇ ਕਬੂਤਰਾਂ ਨੂੰ ਬਦਾਮ ਬਦੂਮ ਪਾ ਕੇ ਬਾਈ ਹੋ ਗਏ ਵਿਹਲੇ, ਦਾਣਾ ਪਾਣੀ ਵੀ ਪਾਤਾ ਤੇ ਆਪਣੇ ਤਾਂ ਟਾਈਮ ਸਿਰ ਹੀ ਬਹਿ ਗਏ ਸੀ। ਮੈਦਾਨ ਜਮਾਂ ਸਾਫ਼। ਲਓ ਜੀ ਬਾਈ ਜੀ, ਆਪਾਂ ਖੁਰਾਕ ਚੱਕਣ ਚੱਲ ਪਏ ਬੁੱਟਰੀ। ਕਬੂਤਰਾਂ ਦਾ ਕੰਮ ਅੱਜ ਲੇਟ ਨਿਬੜਿਆ, ਬਦਾਮ ਬਦੂਮ ਲੇਟ ਪਾ ਲਏ।
ਲਓ ਜੀ ਬਾਈ ਜੀ, ਆਪਾਂ ਖੁਰਾਕ ਲੈ ਕੇ ਕਰਤੀ ਵਾਪਸ ਤੇ ਆਪਾਂ ਆਈ ਜਾਂਦੇ ਵਾਪਸ। ਫੈਕਟਰੀ ਦੇ ਵਿੱਚ ਤਾਂ ਵੀਡੀਓ ਆਪਾਂ ਬਣਾਈ ਨਹੀਂ ਗੀ। ਲਓ ਜੀ ਬਾਈ, ਦਾਣਾ ਸਿੱਟਣ ਚੱਲੇ ਆ। ਖੁਰਾਕ ਦਾ ਗੱਟਾ ਚੱਕ ਲਿਆਂਦਾ, ਕਿਉਂਕਿ ਇੱਧਰ ਤਾਂ ਲਾਂਘਾ ਹੈ ਨਹੀਂ। ਫਿਰ ਖੁਰਾਕ ਦਾ ਗੱਟਾ ਰੱਖਤਾ ਇੱਥੇ ਜਨਰੇਟਰ ਕੋਲੇ। ਇਹਨੂੰ ਹੁਣ ਖੋਲ ਵੀ ਦੇ ਕੇ। ਆ ਪਿਆ, ਆ ਕੀ ਕਰਦਾ ਫਿਰਦਾ ਉੱਥੇ? ਲੈ ਕੇ ਚੱਲ, ਦਾਣੇ ਦਾ ਗੱਟਾ ਲੱਦਾਂਗੇ। ਬਾਈ ਜੀ, ਅੱਜ ਆਪਣੀ ਵਾਰੀ ਆ, ਸੂਏ 'ਚ ਪਾਣੀ ਗਿਆ ਆ ਤੇ ਜਵਾਰ ਨੂੰ ਲਾਉਣ ਲੱਗੇ ਆ ਪਾਣੀ। ਤੇ ਮੈਂ ਕਿਹਾ 1:30 ਵਜੇ ਆ ਵਾਰੀ ਰਾਤ ਨੂੰ, ਤੇ ਮੈਂ ਕਿਹਾ ਬਈ ਪਾਣੀ ਰਵਾਂ ਕਰ ਲਈਏ, ਮੁੜ ਕੇ ਫਿਰ ਔਖਾ ਹੋ ਜਾਂਦਾ। ਤੇ ਕਰਕੇ ਪਾਣੀ ਰਵਾਂ ਟੀਜਣ ਕਰ ਦਿੰਦੇ, ਜਿਹੜਾ ਜਾ ਕੇ ਵੱਢਣਾ ਹੀ ਪਵੇ। ਅਜੇ ਵੀ ਪਤਾ ਨਹੀਂ ਵੀ ਪਾਣੀ ਕਿੱਥੋਂ ਵੱਢ ਕੇ ਲਿਆਉਣਾ ਪੈਣਾ, ਕਿੱਥੇ ਮਿਲੂਗਾ। ਆਹ ਵੇਖ ਲਓ ਬਾਈ ਜੀ, ਹੈ ਨਾ, ਮਸ਼ੀਨ ਲੰਘਾ ਲੈਂਦੇ ਆ ਤੇ ਮੁੜ ਕੇ ਅਗਲੇ ਦੇ ਜੱਬ ਨੂੰ ਛੱਡ ਦਿੰਦੇ ਆ। ਤੇ ਆਹ ਮਸ਼ੀਨ ਲੰਘਾ ਕੇ, ਠੀਕ ਆ, ਅੱਜ ਮੇਰੀ ਵਾਰੀ ਆ ਤੇ ਮੈਂ ਪਾਣੀ ਵੱਢਣਾ। ਕਿਸੇ ਨੇ ਵੀ ਲੰਘਾਈ ਆ, ਭਲਾ ਸਾਡੇ ਬੰਦਿਆਂ ਨੇ ਲੰਘਾਈ ਆ, ਭਲਾ ਕਿਸੇ ਹੋਰ ਨੇ ਲੰਘਾਈ ਆ, ਪਰ ਹੱਕ ਤਾਂ ਬਣਦਾ ਨਾ ਕੱਢਣ ਦਾ। ਤੇ ਆਹ ਵੇਖ ਲਓ ਭਰਾਵਾ, ਠੀਕ ਆ, ਚੱਕ ਡਲੇ ਉੱਤੋਂ, ਆ ਪੱਥਰ ਜੇ ਚੱਕ ਕੱਢ ਕੇ ਇਹਨੂੰ। ਆਹ ਵੇਖ ਲਓ ਬਾਈ, ਠੀਕ ਆ, ਮਜਬੂਰੀ ਆ, ਵਾਰੀ ਆ, ਪੱਠੇ ਮੱਚੀ ਜਾਂਦੇ ਆ, ਠੀਕ ਆ, ਸੰਦਾ ਕੋਲੇ ਨਹੀਂ। ਜੇ ਕੋਈ ਟਰੈਕਟਰ ਹੋਵੇ ਤਾਂ ਅਗਲਾ ਕਹਿੰਦਾ ਢੂਈ ਮਾਰ ਭੈਣ ਦੀ ਲੰਨ, ਆਪੇ ਮੋਟਰ ਚਲਾ ਕੇ ਲਾ ਲਾਂਗੇ। ਸਾਰੀ ਪੁਲੀ ਟੁੱਟੀ ਪਈ ਆ, ਵਿੱਚ ਵਾੜੀ ਪਈ ਆ, ਸਰਗੇ ਆ ਵਿੱਚ, ਕਹੀ ਦਾ ਤਾਂ ਕੰਮ ਨਹੀਂ ਇਹ। ਮੇਰੀ ਮਜਬੂਰੀ ਆ ਬਾਈ, ਕਿਉਂਕਿ ਮੇਰੇ ਕੋਲ ਸੰਦਾ ਨਹੀਂ, ਲੈਣਾ ਨਹੀਂ ਦੇਣਾ ਨਹੀਂ, ਤੇ ਮੈਨੂੰ ਕੱਢਣੀ ਪੈਣੀ ਆ ਇਹ, ਠੀਕ ਆ। ਮੈਥੋਂ ਪਹਿਲਾਂ ਇੱਕ ਹੋਰ ਨੇ ਪਾਣੀ ਵੱਢਣਾ, ਉਹਦੇ ਸੀਰੀ ਨੂੰ ਮੈਂ ਆਵਾਜ਼ ਮਾਰੀ, ਮੈਂ ਤਾਂ ਪੱਠੇ ਪਾ ਕੇ ਆਉਣੇ ਆ। ਪਹਿਲਾਂ ਮੇਰਾ ਇਰਾਦਾ ਸੀ ਨਾ ਕੱਢ ਭੈਣ ਦੀ ਲੰਨ ਯਾਰ, ਕੁਛ ਨਹੀਂ ਹੁੰਦਾ, ਠੀਕ ਆ। ਯਾਰ ਹੁਣ ਕੀ ਕਰਗੇ ਫਿਰ ਭੈਣ ਚੋਦ, ਹੁਣ ਨਾ ਤਾਂ ਆਪਾਂ ਲੋਹੇ ਦੇ ਬਣੇ ਆ ਵੀ ਕੱਟ ਕੱਟ ਸਿੱਟ ਦਿਆਂਗੇ। ਸਾਰੀ ਪੁਲੀ 'ਚ ਡਲੇ ਹੀ ਡਲੇ ਆ, ਠੀਕ ਆ। ਜਿੱਥੇ ਇੰਨੇ ਦਿਨ ਹੋ ਗਏ ਭੈਣ ਦੀ ਲੰਨ, ਹੋਰ ਮੱਚ ਜਾਣਗੇ ਫਿਰ 4 ਦਿਨ। ਜਮਾਂ ਯਾਰ ਹੱਦ ਹੋਈ ਪਈ ਆ ਭੈਣ ਦੇ ਚੋਦ। ਨਾਲੇ ਮੈਥੋਂ ਪਹਿਲਾਂ ਜਿਹੜੇ ਬੰਦੇ ਦੀ ਵਾਰੀ ਆ ਨਾ, ਮੈਂ ਉਹਦੇ ਸੀਰੀ ਨੂੰ ਕਿਹਾ ਵੀ ਮੈਂ ਲੱਗਿਆ ਪਿਆ, ਤੂੰ ਕਢਾ ਜਾ, ਮੈਂ ਤਾਂ ਪੱਠੇ ਪਾਉਣੇ ਆ ਕਹਿੰਦਾ। ਲਓ ਜੀ ਬਾਈ, ਤਿੰਨ ਕਬੂਤਰੀਆਂ ਬੈਠੀਆਂ ਥੱਲੇ, ਇਹਨਾਂ ਦੇ ਰੰਗ ਲਾ ਦਿਆਂਗੇ। ਇੱਕ ਆ ਬੈਠੀ, ਇੱਕ ਆ ਬੈਠੀ, ਇੱਕ ਉਹ ਬੈਠੀ। ਦੋ ਉਹ ਬੈਠੀਆਂ, ਦੋ ਆ ਬੈਠੀਆਂ ਤੇ ਇੱਕ ਇੱਧਰ ਬੈਠੀ ਆ।
ਆ ਛੀਏ ਦੀਆਂ ਛੀਏ ਹੀ, ਆ ਛੀਏ ਦੀਆਂ ਛੀਏ ਹੀ ਬਾਈ। ਇੱਕ ਸ਼ਾਇਦ ਇਹਨਾਂ 'ਚ ਯਾਰ ਕਬੂਤਰ ਆ ਭੁਲੇਖੇ ਨਾਲ, ਸ਼ਾਇਦ ਮੇਰੇ ਹਿਸਾਬ ਨਾਲ ਕਬੂਤਰ ਇਹਨਾਂ 'ਚ ਸ਼ਾਇਦ ਆਹ ਕਬੂਤਰ ਆ ਤੇ ਜਾਂ ਉਹ ਕਬੂਤਰ ਪਾਸੇ ਕਰਦੇ ਆਂਡੇ ਲਵਾਈ ਜਾਂਦਾ। ਲਓ ਜੀ ਬਾਈ ਜੀ, ਜਾਲੀਆਂ ਕੱਢ ਲਈਆਂ ਬਾਹਰ। ਹੁਣ ਕਬੂਤਰ ਬਾਹਰ ਹੀ ਰੱਖਿਆ ਕਰਾਂਗੇ ਬਦਾਮਾਂ ਵਾਲੇ। ਤੇ ਪੱਖੇ ਪੁੱਖੇ ਦੀ ਸੇਧ ਕਰਾਂਗੇ ਵੀ ਜਿੱਥੇ ਪੱਖਾ ਦੀ ਹਵਾ ਲੱਗੇ ਇਹਨਾਂ ਨੂੰ। ਤੇ ਚਲੋ ਠੀਕ ਆ ਬਾਈ ਜੀ, ਹੁਣ ਆਪਾਂ ਕਰਨ ਲੱਗੇ ਆ ਵਲੌਗ ਦੀ ਸਮਾਪਤੀ ਤੇ ਮਿਲਦੇ ਆ ਤੁਹਾਨੂੰ ਅਗਲੇ ਵਲੌਗ 'ਚ। ਤੇ ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਭੁੱਲ ਚੁੱਕ ਦੀ ਖਿਮਾ। ਤੇ ਮੇਰਾ ਵੀਰ ਵਲੌਗ ਵੱਧ ਤੋਂ ਵੱਧ ਵੇਖਿਆ ਕਰੋ ਤੇ ਸ਼ੇਅਰ ਕਰਿਆ ਕਰੋ। ਤੇ ਵਾਹਿਗੁਰੂ ਮਿਹਰ ਕਰੇ। ਜਾਨਵਰ ਆਪਦੇ ਜਾਣੇ ਤਾਂ ਬਾਈ ਪੂਰੀ ਕਲਪਨਾ ਨਾਲ ਸੰਭਾਲੀ ਜਾਂਦੇ ਆਗਾ, ਰੱਬ ਨੂੰ ਜੋ ਮਨਜ਼ੂਰ ਹਨਾ। ਤੇ ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ ਤੇ ਭੁੱਲ ਚੁੱਕ ਦੀ ਖਿਮਾ।